ਆਜਾ ਸੀ ਇਥੇ ਤ੍ਰਿਪੜੀ ਥਾਣੇ ਦੇ ਮੂਰੇ ਸਾਰੇ ਲੋਕ ਇਕੱਠੇ ਹੋਏ ਆ ਜੀ ਬਹੁਤ ਛੋਟਾ ਜਿਹਾ ਮਸਲਾ ਸੀ ਕੋਈ ਬਹੁਤ ਵੱਡਾ ਮਸਲਾ ਨਹੀਂ ਥੀਆ ਜੀ ਕਿ ਤਮੈ ਜਰਨਲੀ ਨੂੰ ਪੁੱਛ ਲਿਆ ਮੋਬਾਈਲ ਸ਼ਾਪ ਤੋਂ ਸ਼ੌਪ ਵਾਲੇ ਨੂੰ ਵੀ ਤਨੂ ਇਸ ਫੀਚਰ ਦੀ ਨੌਲੇਜ ਹੈਗੀ ਆ ਉਹਨਾਂ ਨੇ ਕਿਹਾ ਹਾਜੀ ਮੈਨੂੰ ਨੌਲੇਜ ਆ ਮੈਂ ਤੁਸੀਂ ਔਨ ਕਰ ਦਿਓ ਮੇਰੇ ਫੋਨ 'ਚ ਮੈਂ ਇਹ ਕਹਿ ਕੇ ਉਹਨਾਂ ਨੂੰ ਆਪਣਾ ਫੋਨ ਦਿੱਤਾ ਤੇ ਉਹਨਾਂ ਦਾ ਜਿਹੜੀ ਦੁਕਾਨ ਤੇ ਦੂਜਾ ਮੁੰਡਾ ਸੀ ਉਹ ਮੈਨੂੰ ਆਪਣਾ ਪਾਵਰ ਬੈਂਕ ਤੇ ایرਪੌਡਸ ਦੇਣ ਲੱਗਿਆ ਫੀਚਰ ਹੀ ਆਪਾਂ ਸਿੰਪਲੀ ਪੁੱਛਿਆ ਸੀ ਔਨ ਕਰਨ ਨੂੰ ਕੋਈ ੱਡੀ ਵੱਟੀ ਗੱਲ ਨਹੀਂ ਆ ਮੈਂ ਆ ਗਈ ਜੇ ਘਰੇ ਆ ਗਈ ਉਸ ਤੋਂ ਬਾਅਦ ਮੈਂ ਜਦੋਂ ਤੱਕ ਸੋਈ ਨਹੀਂ ਮੈਂ بار بار ਉਹਨੂੰ ਡਾਊਨਲੋਡ ਕਰੀ ਗਈ 100 ਹੋ ਹੀ ਗਿਆ ਫਿਰ 0 ਤਾਂ ਹੋ ਹੀ ਗਿਆ ਐਦਾਂ ਹੋ ਹੀ ਗਿਆ ਚਪਟ ਮੇਰਾ ਫੋਨ ਵਰਕਿੰਗ 'ਚ ਨਹੀਂ ਆਇਆ ਮੈਨੂੰ ਮਜਬੂਰੀ ਸੀ ਇਹ ਮੈਂ ਉਹ ਮੇਅਰ ਸਾਹਿਬ ਦੇ ਦਫ਼ਤਰ ਮੇਰੀ ਡਿਊਟੀ ਹੁੰਦੀ ਹੈ ਮੈਂ ਉੱਥੇ ਚਲੀ ਗਈ ਬਿਨਾਂ ਫੋਨ ਕੇ ਉੱਥੇ ਵੀ ਸਰ ਜਦੋਂ ਮੈਂ ਆਈ ਮੇਰਾ ਕੰਮ ਸੜਿਆ ਨਹੀਂ ਨੈਕਸਟ ਡੇ ਮੈਂ ਸੋਚਿਆ ਵੀ ਮੈਂ ਸਰ ਦੇ ਦਫ਼ਤਰ ਨਹੀਂ ਜਾਂਦੀ ਪਹਿਲਾਂ ਮੈਂ ਆਪਣਾ ਫੋਨ ਰਿਪੇਅਰ ਕਰਾਂ ਫਿਰ ਮੈਂ ਜੀ 16 ਤਾਰੀਖ ਨੂੰ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰਾ ਡਾਟਾ ਸਾਰਾ ਕੁਝ ਡਿਲੀਟ ਹੋ ਜਾਏਗਾ ਜੀ ਉਹ ਕਹਿੰਦੇ ਕੁਝ ਨਹੀਂ ਮਿਲਦਾ ਤੁਹਾਨੂੰ ਫੋਨ ਚੇ ਉਸ ਤੋਂ ਬਾਅਦ ਵੀ ਚੱਲੇ ਨਾ ਚੱਲੇ ਬਟ ਇਹ ਪੂਰਾ ਫਾਰਮੈਟ ਹੋਏਗਾ ਫੋਨ ਦਾ ਸ਼ਾਮ ਨੂੰ ਮੈਂ ਆਈ ਮੇਰੇ ਮਨ ਵਿੱਚ ਆਇਆ ਵੀ ਮੈਂ ਆਪਣਾ ਫੋਨ ਲੈ ਚੱਲਾਂ ਮੈਨੂੰ ਬਹੁਤ ਕੰਮ ਹੈ ਵੀ ਫੋਨ ਲੈ ਕੇ ਚੱਲਾਂ ਸਰ ਮੈਂ ਇੱਥੇ ਥਾਣੇ ਆਈ ਬੇ ਇੱਥੇ ਹੀ ਫੋਨ ਦਿੱਤਾ ਸੀ ਇੱਥੋਂ ਹੀ ਮੈਂ ਲੈ ਕੇ ਜਾਵਾਂ ਸਰ ਉਹ ਚਾਰ ਬੰਦੇ ਲੈ ਕੇ ਆਇਆ ਮੈਂ ਕੱਲੀ ਲੇਡੀ ਮੇਰੇ ਨਾਲ ਸਰ ਕੋਈ ਵੀ ਨਹੀਂ ਉਹਨਾਂ ਨੇ ਇੰਨਾ ਮਿਸ ਬਿਹੇਵ ਕੀਤਾ ਸਰ ਮੇਰੇ ਨਾਲ ਉਹਨਾਂ ਨੇ ਗ੍ਰੈਵੋਲ ਕੀਤਾ ਸਰ ਜਿਹੜੇ ਤਿੰਨੋਂ ਮੋਤਵਾਰ ਬੰਦੇ ਮੋਬਾਈਲ ਵਾਲਾ ਲੈ ਕੇ ਆਇਆ ਇਹ ਸਰ ਕੁਲਦੀਪ ਸਰ ਬੈਠੇ ਸੀ ਜਿਸ ਦਿਨ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਬੁਲਾਇਆ 16 ਤਾਰੀਖ ਨੂੰ ਸਰ ਉਸ ਤੋਂ ਬਾਅਦ ਉਸ ਬੰਦੇ ਨੇ ਇੱਕ ਮੋਬਾਈਲ ਸ਼ਾਪ ਵਾਲੇ ਨੇ ਮੇਰੇ ਹਸਬੰਦ ਨੂੰ ਧਮਕੀ ਦਿੱਤੀ ਹੈ ਕਹਿੰਦਾ ਤੂੰ ਬੱਚਾ ਹੈ ਤੈਨੂੰ ਛੱਡਾਂਗੇ ਨਹੀਂ ਜੀ ਮੈਂ ਸ਼ਵੇਤਾ ਜਿੰਦਲ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ ਤੇ ਮੈਂਬਰ ਪਲੈਨਿੰਗ ਬੋਰਡ ਮੈਂਬਰ ਔਮਨ ਕਾਉਂਸਲਿੰਗ ਕਮੇਟੀ ਸਰ ਅੱਜ ਅਸੀਂ ਇੱਥੇ ਤ੍ਰਿਪੜੀ ਥਾਣੇ ਦੇ ਮੂਹਰੇ ਸਾਰੇ ਲੋਕ ਇਕੱਠੇ ਹੋਏ ਆ ਜੀ ਬਹੁਤ ਛੋਟਾ ਜਿਹਾ ਮਸਲਾ ਸੀ ਕੋਈ ਬਹੁਤ ਵੱਡਾ ਮਸਲਾ ਨਹੀਂ ਸੀਗਾ ਜੀ ਪਿਛਲੇ ਮਹੀਨੇ ਮੈਂ ਇੱਕ ਮੋਬਾਈਲ ਦੀ ਸ਼ਾਪ ਤੇ ਗਈ ਮੈਂਨੇ ਉਥੇ ਆਪਣਾ ਮੈਂ 에ਅਰਪੋਰਟ ਲੈਣੇ ਸੀਗੇ ਤੇ ਆਪਣਾ ਪਾਵਰ ਬੈਂਕ ਖਰੀਦਣਾ ਸੀ ਮੈਂ ਉਹ ਲੈਣ ਗਈ ਤਾਂ ਮੈਂ ਜਰਨਲੀ ਉਹਨੂੰ ਪੁੱਛ ਲਿਆ ਮੋਬਾਈਲ ਸ਼ਾਪ ਤੋਂ ਸ਼ਾਪ ਵਾਲੇ ਨੂੰ ਵੀ ਤਨੂੰ ਇਸ ਫੀਚਰ ਦੀ ਨੌਲੇਜ ਹੈਗੀ ਆ ਉਹਨਾਂ ਨੇ ਕਿਹਾ ਅੱਜੀ ਮੈਡਮ ਮੈਨੂੰ ਨੋਲੇਜ ਆ ਮੈਂ ਤੁਸੀਂ ਔਨ ਕਰ ਦਿਓ ਮੇਰੇ ਫੋਨ 'ਚ ਮੈਂ ਇਹ ਕਹਿ ਕੇ ਉਹਨਾਂ ਨੂੰ ਆਪਣਾ ਫੋਨ ਦਿੱਤਾ ਤੇ ਉਹਨਾਂ ਦਾ ਜਿਹੜੀ ਦੁਕਾਨ ਤੇ ਦੂਜਾ ਮੁੰਡਾ ਸੀ ਉਹ ਮੈਨੂੰ ਆਪਣਾ ਪਾਵਰ ਬੈਂਕ ਤੇ ایرਪੋਰਟ ਦੇਣ ਲੱਗਿਆ ਏਸੀ ਵਿੱਚ ਵੀ ਥੋੜੀ ਦੇਰ ਹੋ ਗਈ ਸੀ ਮੈਂ ਕਿਹਾ ਵੀਰ ਜੀ ਹੋ ਗਿਆ ਜੀ ਮੇਰਾ ਫੋਨ ਵੀ ਔਨ ਹੋ ਗਿਆ ਫੜਾ ਦਿਓ ਉਹ बार-बार ਜੀ ਡਾਊਨਲੋਡ ਕਰੀ ਜਾਏ ਕੁਝ ਉਹਨਾਂ ਤੋਂ ਹੋਇਆ ਨਹੀਂ ਮੈਂ ਕਿਹਾ ਵੀਰ ਜੀ ਕੀ ਦਿੱਕਤ ਆ ਗਈ ਜੀ ਉਹ ਕਦੇ SIM ਕੱਢ ਲੈ ਕਦੇ ਪਾ ਦੇ ਕਦੇ ਕੱਢ ਲੈ ਕਦੇ ਫੋਨ ਆਫ ਕਰ ਦੇ ਕਦੇ ਔਨ ਕਰ ਲੈ ਫਿਰ ਉਹ ਕਹਿੰਦੇ ਮੈਡਮ ਕੋਈ ਦਿੱਕਤ ਨਹੀਂ ਹੈ ਜੀ ਇਹ ਡਾਊਨਲੋਡ ਹੋਣਾ ਹੈ ਘਰ ਜਾ ਕੇ ਤੁਸੀਂ ਕਰ ਲਿਓ ਸਲੋ ਹੈ ਮੈਂ ਕਿਹਾ ਵੀਰ ਜੀ ਮੇਰਾ ਫੋਨ ਤਾਂ 5G ਹੈ ਇਹ ਇਹ ਤਾਂ ਬਹੁਤ ਫਾਸਟ ਹੈ ਉਹ ਕਹਿੰਦੇ ਕੋਈ ਗੱਲ ਨਹੀਂ ਮੈਡਮ ਹਾਫ ਡਾਊਨਲੋਡ ਹੋ ਗਿਆ ਵੀ ਜੇ ਤੁਹਾਨੂੰ ਤੁਸੀਂ ਜਾਣਾ ਤੁਸੀਂ ਘਰੇ ਚਲੇ ਜਾਓ ਵਾਈਫਾਈ ਹੋਣਾ ਉੱਥੇ ਚਾਰ ਪੰਜ ਵਾਰੀ ਹੋਰ ਡਾਊਨਲੋਡ ਕਰ ਲਿਓ ਹਾਫ ਹੋ ਗਿਆ ਹੋ ਜਾਏਗਾ ਤੁਹਾਡਾ ਮੈਂ ਚਲੋ ਆਪਾਂ ਇਹ ਸੋਚੀ ਜਾਣੀ ਜੀ ਵੀ ਜੇ ਕਹਿ ਰਿਹਾ ਠੀਕ ਹੈ ਫੀਚਰ ਹੀ ਆਪਾਂ ਸਿੰਪਲੀ ਪੁੱਛਿਆ ਸੀ ਔਨ ਕਰਨ ਨੂੰ ਕੋਈ ੱਡੀ ਵੱਟੀ ਗੱਲ ਨਹੀਂ ਹੈ ਮੈਂ ਆ ਗਈ ਜੇ ਘਰੇ ਆ ਗਈ ਉਸ ਤੋਂ ਬਾਅਦ ਮੈਂ ਜਦੋਂ ਤੱਕ ਸੋਈ ਨਹੀਂ ਮੈਂ ਬਾਰ-ਬਾਰ ਉਹਨੂੰ ਡਾਊਨਲੋਡ ਕਰੀ ਗਈ 100 ਹੋ ਹੀ ਗਿਆ ਫਿਰ 0 ਤਾਂ ਹੋ ਹੀ ਗਿਆ ਐਦਾ ਹੋ ਹੀ ਗਿਆ ਜੀ ਬਟ ਮੇਰਾ ਫੋਨ ਵਰਕਿੰਗ 'ਚ ਨਹੀਂ ਆਇਆ ਹੁਣ ਜੀ ਇੱਕ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੇਰੀ ਬਹੁਤ ਪਾਰਟੀ ਪ੍ਰਤੀ ਜ਼ਿੰਮੇਵਾਰੀਆਂ ਨੇ ਜੀ ਬਹੁਤ ਮੈਂ ਲਿਸਟਾਂ ਜਿਹੜੀ ਪਾਰਟੀ ਨੂੰ ਜ਼ਰੂਰਤ ਹੈ ਉਹ ਮੈਂ ਸਬਮਿਟ ਕਰਾਉਣੀ ਸੀ ਜੀ ਬਹੁਤ ਜ਼ਰੂਰੀ ਕੰਮ ਸੀ ਮੈਡਮ ਉਹ ਡਾਕੂਮੈਂਟਸ ਉਸੇ ਪਹੁੰਚ ਸੀਗੇ ਸਾਰਾ ਕੁਝ ਜੀ ਮੇਰਾ ਫੋਨ 'ਚ ਹੀ ਸੀਗਾ ਇੱਕੋ ਹੀ ਨੰਬਰ ਹੈ ਜੀ ਮੇਰੇ ਕੋਲ ਇੱਕੋ ਹੀ ਫੋਨ ਹੈ 20 ਸਾਲ ਤੋਂ ਇੱਕ ਹੀ ਨੰਬਰ ਚੱਲਦਾ ਹੈ ਜੀ ਮੇਰਾ ਫਿਰ ਮੇਰਾ ਫੋਨ ਵਰਕਿੰਗ ਤੇ ਨਹੀਂ ਆਇਆ ਫਿਰ ਮੈਂ ਨੈਕਸਟ ਡੇ ਵੀ ਨਹੀਂ ਚੱਲਿਆ ਜੀ ਮੈਂ ਉਹਨਾਂ ਨੂੰ ਕਿਹਾ ਵੀਰ ਜੀ ਮੈਂ ਫੋਨ ਕੀਤਾ ਜੀ ਮੈਂ ਕਿਹਾ ਵੀਰ ਜੀ ਵੀ ਮੇਰਾ ਫੋਨ ਤਾਂ ਵਰਕਿੰਗ ਤੇ ਨਹੀਂ ਹੈ ਦੂਜੇ ਫੋਨ ਤੋਂ ਕੀਤਾ ਕਹਿੰਦਾ ਮੈਡਮ ਕੋਈ ਗੱਲ ਨਹੀਂ ਜੀ ਤੁਸੀਂ ਛੱਡ ਜਿਓ ਫੋਨ ਮੈਂ ਕਰਦਾਗਾ ਹੁਣ ਸਰ ਇੱਕ ਆਪਾ ਇੱਕ ਜਿਹੜਾ ਕੋਈ ਫੇਸ ਹੁੰਦਾ ਹੈ ਪਾਰਟੀ ਦੇ ਅਸੀਂ ਨਮਾਇੰਦੇ ਆ ਕੱਲ ਕੋਈ ਫੋਨ ਨਾਲ ਛੇੜਛਾੜ ਹੋ ਜੇ ਮੈਂ ਉੱਥੇ ਦੇਖੇ ਨਹੀਂ ਆ ਸਕਦੀ ਤਾਂ ਜੋ ਮੈਨੂੰ ਮਜਬੂਰੀ ਸੀ ਮੈਂ ਉਹ ਮੇਅਰ ਸਾਹਿਬ ਦੇ ਦਫ਼ਤਰ ਮੇਰੀ ਡਿਊਟੀ ਹੁੰਦੀ ਹੈ ਮੈਂ ਉੱਥੇ ਚਲੀ ਗਈ ਬਿਨਾਂ ਫੋਨ ਕੇ ਉੱਥੇ ਵੀ ਸਰ ਜਦੋਂ ਮੈਂ ਆਈ ਮੇਰਾ ਕੰਮ ਸਰਿਆ ਨਹੀਂ ਨੈਕਸਟ ਡੇ ਮੈਂ ਸੋਚਿਆ ਵੀ ਮੈਂ ਸਰ ਦੇ ਦਫਤਰ ਨਹੀਂ ਜਾਂਦੀ ਪਹਿਲਾਂ ਮੈਂ ਆਪਣਾ ਫੋਨ ਰਿਪੇਅਰ ਕਰਾਨੀ ਆ 10 ਵਜੇ ਜੀ 10 ਵਜੇ ਦੇ ਕਰੀਬ ਮੈਂ ਇਹਦੀ ਦੁਕਾਨ ਤੇ ਗਈ ਮੈਂ ਵੀਰ ਜੀ ਆ ਵੀ ਫੋਨ ਕਰਕੇ ਦੋ ਜੀ ਸਾਰਾ ਕੰਮ ਰੁਕਿਆ ਪਿਆ ਦੁਕਾਨਦਾਰ ਕਿਹੜਾ ਮੈਨੂੰ ਪਹਿਲਾਂ ਇਹ ਆਪਣਾ ਦੁਕਾਨ ਜੀ ਡੇਰੇਵਾਲ ਸ਼ਾਪ ਹੈ ਮੜੀਆਂ ਰੋਡ ਤੇ ਡੇਰੇਵਾਲ ਕਮਿਊਨੀਕੇਸ਼ਨ ਸ਼ਾਪ ਅੱਛਾ ਦੁਕਾਨਦਾਰ ਦਾ ਨਾਮ ਨਹੀਂ ਮੈਨੂੰ ਪਤਾ ਜੀ ਅੱਛਾ ਫਿਰ ਮੈਂ ਕਿਹਾ ਜੀ ਇਹ ਠੀਕ ਕਰ ਦਿਓ ਜੀ ਮੇਰਾ ਮੋਬਾਈਲ ਕਹਿੰਦਾ ਕੋਈ ਨਹੀਂ ਮੈਡਮ ਤੁਸੀਂ ਬੈਠੋ ਮੈਂ ਕਰਦਾ ਉਹਨਾਂ ਤੋਂ ਹੋਇਆ ਨਹੀਂ ਜੀ 2 2.5 ਘੰਟੇ ਮੈਂ ਬੈਠੀ ਰਹੀ ਬਾਰ-ਬਾਰ SIM ਕੱਢੇ ਡਲ ਪਾਏ ਕੱਢੇ ਪਾਏ ਇਦਾਂ ਹੀ ਕਰੀ ਗਿਆ ਜੀ ਫਿਰ ਮੈਂ ਸਮਝ ਗਈ ਮੈਂ ਵੀਰ ਜੀ ਮੈਨੂੰ ਨਹੀਂ ਲੱਗਦਾ ਠੀਕ ਹੋਏਗਾ ਫਿਰ ਜੀ ਮੈਂ ਇੱਥੇ ਟੈਮਕੀ ਕੋਲ ਦੁਕਾਨ ਹੈ ਵੀਵੋ ਕਾ ਸਟੋਰ ਉਹਨਾਂ ਤੋਂ ਫੋਨ ਲਿੱਤਾ ਸੀ ਮੈਂ ਉਹਨਾਂ ਕੋਲ ਗਈ ਮੈਂ ਸਰ ਦੇਖਿਓ ਜੀ ਮੈਂ ਇੱਕ ਫੀਚਰ ਸਿਰਫ ਔਨ ਕਰਨ ਲਈ ਦਿੱਤਾ ਸੀ ਦੇਖੋ ਜੀ ਕੀ ਹੋ ਗਿਆ ਉਹ ਕਹਿੰਦਾ ਜੀ ਮੈਡਮ ਇਹ ਤਾਂ ਫੋਨ ਇਹਨਾਂ ਨੇ ਖਰਾਬ ਕਰਤਾ ਹੁਣ ਨਾ ਤਾਂ ਇਹ ਚੱਲੇਗਾ ਨਾ ਡਾਊਨਲੋਡ ਹੋਗਾ ਨਾ ਡਿਲੀਟ ਹੋਣਾ ਇਹ ਉਹਨ ਕੰਪਨੀ ਹੈ ਆਪਣੇ ਸੈਂਟਰ ਦੀ ਇਹ ਜੀ ਆਪਣੀ ਕਟੋ ਕਟ 13 14 ਤਰੀਕੇ ਦੀ ਹੈ ਜੀ ਪਿਛਲੇ ਮਹੀਨੇ ਅੱਛਾ ਜੀ ਹਾਂ ਜੀ ਫਿਰ ਉਸ ਤੋਂ ਬਾਅਦ ਤੁਸੀਂ ਉਹ ਰਹੇ ਜੀ ਫਿਰ ਮੈਂ ਜੀ 16 ਤਰੀਕ ਨੂੰ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰਾ ਡਾਟਾ ਸਾਰਾ ਕੁਝ ਡਿਲੀਟ ਹੋ ਜਾਏਗਾ ਜੀ ਉਹ ਕਹਿੰਦੇ ਕੁਝ ਨਹੀਂ ਮਿਲਦਾ ਤੁਹਾਨੂੰ ਫੋਨ 'ਤੇ ਉਸ ਤੋਂ ਬਾਅਦ ਵੀ ਚੱਲੇ ਨਾ ਚਲੇ ਬਟ ਇਹ ਪੂਰਾ ਫਾਰਮੈਟ ਹੋਏਗਾ ਫੋਨ ਦਾ ਫਿਰ ਸਰ ਇਕ ਕੋਈ ਵੀ ਬੰਦਾ ਜੀ ਫੋਨ ਤੋਂ ਬਿਨਾ ਕੁਝ ਨਹੀਂ ਹੁੰਦਾ ਜੀ ਅੱਜ ਕੱਲ ਹਾਂਜੀ ਉਸ ਤੋਂ ਬਾਅਦ ਮੈਂ ਪੁਲਿਸ ਕੋਲੇ ਆਈ ਜੀ ਸਿੱਧਾ 3 ਥਾਣੀ ਮੇਰੇ ਨਾਲ ਕੋਈ ਨਹੀਂ ਸੀਗਾ ਕਿਉਂਕਿ ਮੈਂ ਤਾਂ ਸਿੰਪਲੀ ਹੈਗਾ ਫੋਨ ਰਿਪੇਅਰ ਕਰਾਨ ਗਈ ਸੀ ਜੀ ਜੀ ਹਸਬੰਡ ਨਹੀਂ ਸੀਗੇ ਨਾ ਮੇਰੇ ਕੋਲ ਫੋਨ ਸੀਗਾ ਕੁਝ ਨਹੀਂ ਸੀਗਾ ਸਰ ਮੈਂ ਆਈ ਜੀ ਇੱਥੇ ਮੈਨੇ ਆਪਣਾ ਫੋਨ ਦਿੱਤਾ ਮੈਂ ਉਹ ਬਿਆਨ ਦਿੱਤਾ ਜੀ ਅੱਦਾ ਅੱਦਾ ਮੈਂ ਗਈ ਸੀ ਇਹਨਾਂ ਨੇ ਮੇਰਾ ਫੋਨ ਖਰਾਬ ਕਰਤਾ ਉਹਨਾਂ ਨੇ ਉਹਨਾਂ ਨੂੰ ਬੁਲਾਇਆ ਜੀ ਮੇਰੇ ਹਸਬੰਡ ਵੀ ਆ ਗਏ ਉਦੋਂ ਤਾਂ ਚਲੋ ਜੀ ਫਿਰ ਹਸਬੰਡ ਨੇ ਮੈਨੂੰ ਕਿਹਾ ਚਲ ਤੂੰ ਗੁੱਸਾ ਨਾ ਕਰ ਕੋਈ ਨਾ ਜੇ ਇਹ ਕਹਿ ਰਿਹਾ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਵੀ ਮੈਨੂੰ ਫੋਨ ਫੜਾਓ ਸ਼ਾਮ ਤੱਕ ਮੇਰੀ ਜ਼ਿੰਮੇਵਾਰੀਆਂ ਮੈਂ ਠੀਕ ਕਰਕੇ ਲਾ ਵੀ ਤੂੰ ਦੇ ਦੇ ਤੂੰ ਆਪਣਾ ਕੰਮ ਤੇ ਜਾ ਸਰ ਮੈਂ ਚਲੀ ਗਈ ਜੀ ਫੋਨ ਫੜਾਤਾ ਪੁਲਿਸ ਮੁਲਾਜ਼ਮਾਂ ਕੇ ਸਾਹ ਸ਼ਾਮ ਨੂੰ ਮੈਂ ਆਈ ਮੇਰੇ ਮਨ ਵਿੱਚ ਆਇਆ ਵੀ ਮੈਂ ਆਪਣਾ ਫੋਨ ਲੈ ਚੱਲਾਂ ਮੈਨੂੰ ਬਹੁਤ ਕੰਮ ਹੈ ਵੀ ਫੋਨ ਲੈ ਕੇ ਚੱਲਾਂ ਸਰ ਮੈਂ ਇੱਥੇ ਥਾਣੇ ਆਈ ਵੀ ਇੱਥੇ ਹੀ ਫੋਨ ਦਿੱਤਾ ਸੀ ਇਥੋ ਹੀ ਮੈਂ ਲੈ ਕੇ ਜਮਾ ਮੈਂ ਸਰ ਨੂੰ ਕਿਹਾ ਏਐਸਆਈ ਕੁਲਦੀਪ ਸਿੰਘ ਜੀ ਨੂੰ ਮੈਂ ਸਰ ਉਹਨਾਂ ਨੂੰ ਬੁਲਾਓ ਵੀ ਮੇਰਾ ਫੋਨ ਰਿਪੇਅਰ ਹੋ ਗਿਆ ਹੋਗਾ ਸਰ ਉਹ ਚਾਰ ਬੰਦੇ ਲੈ ਕੇ ਆਇਆ ਮੈਂ ਕੱਲੀ ਲੇਡੀ ਮੇਰੇ ਨਾਲ ਸਰ ਕੋਈ ਵੀ ਨਹੀਂ ਉਹਨਾਂ ਨੇ ਇੰਨਾ ਮਿਸ ਬਿਹੇਵ ਕੀਤਾ ਸਰ ਮੇਰੇ ਨਾਲ ਸਰ ਜਿਹੜੇ ਤਿੰਨੋਂ ਮੋਤਵਾਰ ਬੰਦੇ ਮੋਬਾਈਲ ਵਾਲਾ ਲੈ ਕੇ ਆਇਆ ਤੇ ਸਰ ਕੁਲਦੀਰ ਸਰ ਬੈਠੇ ਸੀ ਸਰ ਉਹ ਆਂਦੇ ਸਰ ਕਹਿੰਦਾ ਵੀ ਇਹ ਤਾਂ ਜੀ ਫੋਨ ਇਹਨਾਂ ਦਾ ਖਰਾਬ ਸੀਦਾ ਤਾਂ ਹੀ ਇਹਨਾਂ ਨੇ ਮੇਰੇ ਹੱਥ 'ਚ ਦਿੱਤਾ ਸੀ ਸਰ ਮੈਂ ਕਿਹਾ ਜੀ ਇੱਕ ਤਾਂ ਮੈਂ ਬਹੁਤ ਰਿਸਪੈਕਟੇਬਲ ਮੈਂਨੇ 1 ਕਰੋੜ ਦਾ ਪਬਲਿਕ ਵਾਸਤੇ ਪਿੰਗਾ ਵਾਲਾ ਪਾਰਕ ਬਣਾਇਆ ਤੇ ਮੈਂ ਐਓ ਜੀ ਹਰਕਤ ਨਹੀਂ ਕਰਾਂ ਤੇ ਨਾ ਮੇਰੇ ਕੋਲ ਇਹਨਾਂ ਟਾਈਮ ਐ ਵੀ ਮੈਂ ਥਾਣੇ ਦੇ ਚੱਕਰ ਕੱਟਾ ਹੁਣ ਪੁੱਛ ਕੀ ਕਹਿੰਦੀ ਹੈ ਜੀ ਸਰ ਫਿਰ ਮੇਰੀ ਗੱਲ ਸੁਣੋ ਜੀ ਉਹਨਾਂ ਨੇ ਕੋਈ ਨਿਬੇੜਾ ਨਹੀਂ ਉਸ ਦਿਨ ਕੁਝ ਨਹੀਂ ਹੋਇਆ ਜੀ ਉਸ ਤੋਂ ਬਾਅਦ 16 ਤਾਰੀਖ ਦੀ ਗੱਲ ਹੈ ਜੀ ਜਦੋਂ ਮੈਂ ਰਿਪੋਰਟ ਲਿਖਾਈ ਉਸ ਤੋਂ ਬਾਅਦ ਆਲਮੋਸਟ 1 ਮਹੀਨਾ ਹੋਣ ਵਾਲਾ ਹੋ ਗਿਆ ਸਰ ਇਹਨਾਂ ਨੇ ਕੁਝ ਨਹੀਂ ਕੀਤਾ ਜੀ ਹੁਣ ਪਿਛਲੀ 16 ਤਾਰੀਖ ਨੂੰ ਇਹਨਾਂ ਨੇ ਐਸਆਈ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਮੈਂ ਸਰ ਵੀ ਆਪਣਾ ਨਿਬੇੜ ਦੋ ਚਲੋ ਜੋ ਉਹ ਤੋਂ ਗਲਤੀ ਹੋ ਗਈ ਮਾਫੀ ਮੁਫੀ ਮੰਗਵਾ ਕੇ ਵੀ ਆਪਣਾ ਨਿਬੇੜ ਦੋ ਜੀ ਤਾਂ ਉਹ ਕਹਿੰਦੇ ਚਲੋ ਮੈਡਮ ਵੀ ਐਸੀ ਬੁਲਾਏ ਸਰ ਪਤਾ ਨਹੀਂ ਜੀ ਇਹਨਾਂ ਨੇ ਇੱਥੇ ਉਹਨੂੰ ਬੁਲਾ ਕੇ ਕੀ ਕਿਹਾ ਨਹੀਂ ਕਿਹਾ ਏਐਸਆਈ ਸਾਹਿਬ ਦਾ ਮੈਨੂੰ ਫੋਨ ਆਇਆ ਕਹਿੰਦੇ ਵੀ ਮੈਡਮ ਵੀ ਉਹਨਾਂ ਵੀ ਤੁਸੀਂ ਫੋਨ ਨਹੀਂ ਚੱਕਿਆ ਸੀ ਸਰ ਮੇਰਾ ਫੋਨ ਬੀਜ਼ੀ ਸੀ 10 15 ਮਿੰਟ ਬਾਅਦ ਮੈਂ ਏਐਸਆਈ ਸਾਹਿਬ ਨੂੰ ਬੈਕ ਕਾਲ ਕੀਤੀ ਮੈਂ ਹਾਂਜੀ ਸਰ ਉਹ ਕਹਿੰਦੇ ਵੀ ਪਾਰਟੀ ਬੁਲਾਈ ਹੋਈ ਹੈ ਤਾਂ ਮੈਂ ਕਿਹਾ ਸਰ ਮੈਂ ਆ ਜੰਨੀ ਆ ਜੀ ਕਹਿੰਦੇ ਨਹੀਂ ਮੈਡਮ ਹੁਣ ਤਾਂ ਮੈਂ ਭੇਜਣ ਲੱਗਾ ਤੁਸੀਂ 11 ਵਜੇ ਸਵੇਰ ਨੂੰ ਆਈਓ ਐਸਐਚਓ ਸਾਹਿਬ ਦੇ ਕਮਰੇ ਸਿੱਧਾ ਜਾਇਓ ਉਹੀ ડીਲ ਕਰਨਗੇ ਅੱਜ ਕੀ ਕੀਤਾ ਰਤਨਾ 30% ਦਿੱਤਾ ਰਿਹਾ ਕਦ ਕਿਸੇ ਕੋਲ ਸਰ ਮੈਨੂੰ ਇਨਸਾਫ ਨਹੀਂ ਮਿਲਿਆ ਜੀ ਬਿਲਕੁਲ ਨਹੀਂ ਇਨਸਾਫ ਮਿਲਿਆ ਜੀ ਅੱਜ ਮੇਰੇ ਨਾਲ ਜਿਹੜੇ ਮੋਤਵਾਰ ਬੰਦੇ ਆਏ ਆ ਉਹਨਾਂ ਨੇ ਕਿਹਾ ਮੈਡਮ ਆਪਾਂ ਸਮਝੌਤਾ ਕਰ ਲੈਂਦੇ ਆ ਸਰ ਉਸ ਤੋਂ ਬਾਅਦ ਇੱਕ ਗੱਲ ਮੇਰੀ ਰਹਿ ਗਈ ਜਿਸ ਦਿਨ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਬੁਲਾਇਆ 16 ਤਾਰੀਖ ਨੂੰ ਸਰ ਉਸ ਤੋਂ ਬਾਅਦ ਉਸ ਬੰਦੇ ਨੇ ਇੱਕ ਮੋਬਾਈਲ ਸ਼ਾਪ ਵਾਲੇ ਨੇ ਮੇਰੇ ਹਸਬੰਦ ਨੂੰ ਧਮਕੀ ਦਿੱਤੀ ਹੈ ਕਹਿੰਦਾ ਤੂੰ ਬੱਚਾ ਹੈ ਤੈਨੂੰ ਛੱਡਾਂਗੇ ਨਹੀਂ ਸਰ ਜੇ ਪੁਲਿਸ ਉਸੇ ਦਿਨ ਇਨਸਾਫ ਕਰ ਦਿੰਦੀ ਉਸੇ ਦਿਨ ਉਹਨਾਂ ਤੋਂ ਸੌਰੀ ਮੰਗਵਾ ਲੈਂਦੀ ਤਾਂ ਅੱਜ ਉਹਦੇ ਇੰਨੀ ਹਿੰਮਤ ਨਹੀਂ ਹੋਣੀ ਸੀ ਇੱਕ ਤਾਂ ਜ਼ਿਲ੍ਹਾ ਪ੍ਰਧਾਨ ਦੇ ਹੋਣ ਤੇ ਨਾਤੇ ਸਰ ਬਹੁਤ ਲੇਡੀਜ਼ ਨੂੰ ਮੇਰੇ ਤੇ ਆਸ਼ਾਵਾਂ ਵੀ ਸਾਡਾ ਸੁਧਾਰ ਕਰੇਗੀ ਸਾਡੇ ਨਾਲ ਇਨਸਾਫ ਕਰੇਗੀ ਉਹਨਾਂ ਤੋਂ ਤਾਂ ਕਿਆ ਕਿਵੇਂ ਦਿੱਤੀਆਂ ਫੋਨ ਤੇ ਦਿੱਤੀਆਂ ਸਰ ਫੋਨ ਤੇ ਦਿੱਤੀਆਂ ਜੀ ਬੱਟ ਸਰ ਵਟਸਐਪ ਕਾਲ ਕੀਤੀ ਹੈ ਜੀ ਵਟਸਐਪ ਕਾਲ ਦਾ ਹੈਗਾ 8:00 ਵਜੇ ਕਾਲ ਆਈ ਹੈ ਉਹ ਸਰ ਜੀ ਅਸੀਂ ਖੁਦ ਇਨਸਾਫ ਆਪਣਾ ਨਹੀਂ ਲੈ ਸਕਦੇ ਵੀ ਰਤੀ ਮੇਅਰ ਸਾਹਿਬ ਨੂੰ ਨਹੀਂ ਕਿਹਾ ਜੀ ਮੇਅਰ ਸਾਹਿਬ ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਲਦੇ ਕਿੰਨਾ ਕ ਮੈਟਰ ਹੈ ਜੀ ਛੋਟਾ ਜਾਂ ਮੈਟਰ ਹੈ ਜੀ ਸਰ ਮੈਟਰ ਛੋਟਾ ਜਾਏਗੀ ਬਟ ਜਿਹੜੀ ਡਿਊਟੀ ਹੈ ਅਫਸਰਾਂ ਦੀ ਉਹਨਾਂ ਨੂੰ ਵੀ ਚਾਹੀਦਾ ਸਰ ਅੱਜ ਸਰ ਸਰ ਆਪਾਂ ਸਰ ਮੇਅਰ ਸਾਹਿਬ ਨੇ ਫੁੱਲ ਸਪੋਰਟ ਕੀਤਾ ਜੀ ਉਹਨਾਂ ਨੇ ਸਰ ਆਪਾਂ ਮੇਰੀ ਗੱਲ ਸੁਣੋ ਸਰ ਉਹਨਾਂ ਨੇ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਵੀ ਇਹਨਾਂ ਦੀ ਜਿਹੜੀ ਵੀ ਹੈ ਆਪਣਾ ਨਿਬੇੜੋ ਜਿਹੜੇ ਵੀ ਉਹ ਬੰਦੇ ਤੋਂ ਗਲਤੀ ਹੋਈ ਹੈ ਮਾਫੀ ਮੁਫੀ ਮੰਗਵਾਓ ਸਰ ਇਹੀ ਚੀਜ਼ ਅਸੀਂ ਐਸਐਚਓ ਸਾਹਿਬ ਨੂੰ ਕਹੀ ਸੀ ਕੁੜੀ ਬਦ ਹੋਈ ਨਹੀਂ ਕਿ ਸਰ ਐਸਐਚਓ ਸਾਹਿਬ ਜਦੋਂ ਸਾਰੇ ਬੰਦੇ ਆਏ ਐਸਐਚਓ ਸਾਹਿਬ ਇੱਕ ਹੈਗੇ ਚਲੇ ਗਏ ਵੀ ਮੈਨੂੰ ਆਈਜੀ ਦਾ ਕਾਲ ਆਇਆ ਉਹ ਕਹਿੰਦੇ ਵੀ ਤੁਸੀਂ ਕੁਲਦੀਪ ਸਰ ਤੋਂ ਕਰਾਓ ਉਹ ਜਿਹੜਾ ਪਰਿਸ਼ਨ ਆੜ ਮਿੱਥੇ ਸੁਣਿਆ ਤੇ ਕਿ ਹੁਣ ਅੱਜ ਤੱਕ ਲੱਗੇ ਸਰ ਜਦੋਂ ਮਰਜੀ ਸਰ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਘਰ ਨਾ ਜਾਰੀ ਰਹੇਗਾ ਜੀ ਮੋਬਾਈਲ ਆਪਸੇ ਮੰਗਦੇ ਆ ਉਹਦੇ ਸਰ ਸਾਰੇ ਕਮੇਟੀ ਜੀ ਬਹੁਤ ਗੱਲ ਕਰੋ ਪੂਰੀ ਕਰੋ ਮੈਡਮ ਜਿਹੜਾ ਕੰਦਰ ਸੀ ਜਾਂ ਸਮਝੌਤਾ ਕਰ ਲੈ ਕੇ ਕਾਰਵਾਈ ਕਰਨੀ ਹੈ ਸਰ ਏਐਸਆਈ ਸਾਹਿਬ ਕਹਿੰਦੇ ਸਾਨੂੰ ਵੀ ਤੁਸੀਂ ਸਮਝੌਤਾ ਕਰਨਾ ਹੈ ਕਿ ਕਾਰਵਾਈ ਕਰਨੀ ਹੈ ਜੀ ਸਾਰੇ ਮੌਤਬਾਰ ਬੰਦੇ ਅਸੀਂ ਸਲਾਹ ਕਰਕੇ ਉਹਨਾਂ ਨੂੰ ਉਹਨਾਂ ਨੂੰ ਕਿਹਾ ਵੀ ਸਰ ਸਮਝੌਤਾ ਕਰ ਜੇ ਉਹ ਮਾਫੀ ਮੰਗਦਾ ਹੈ ਤੇ ਲਿਖ ਕੇ ਦਿੰਦਾ ਵੀ ਅੱਗੇ ਕੋਈ ਵੀ ਕੋਈ ਘਟਨਾ ਹੋਏਗੀ ਮੇਰੇ ਪਰਿਵਾਰ ਨਾਲ ਜੇ ਕੋਈ ਹੋਏਗਾ ਵੀ ਉਹ ਜ਼ਿੰਮੇਵਾਰ ਹੋਏਗਾ ਜਿਹੜੀ ਉਹਨੇ ਧਮਕੀਆ ਦਿੱਤੀ ਹੈ ਸਰ ਉਸ ਤੋਂ ਬਾਅਦ ਅਸੀਂ ਬੈਠੇ ਰਹੇ ਜੀ ਏਐਸਆਈ ਸਾਹਿਬ ਨੇ ਉਹਨਾਂ ਨੂੰ ਨਹੀਂ ਬੁਲਾਇਆ ਦੂਜੀ ਪਾਰਟੀ ਨੂੰ ਸਾਰਿਆਂ ਨੇ ਜ਼ੋਰ ਦਿੱਤਾ ਵੀ ਸਰ ਉਹਨਾਂ ਨੂੰ ਬਲਾਉ ਤਾਂ ਹੀ ਸਮਝੌਤਾ ਹੋਏਗਾ ਉਹ ਕਹਿੰਦੇ ਨਹੀਂ ਹੁਣ ਤਾਂ ਤੁਸੀਂ ਕਾਰਵਾਈ ਕਰਾ ਲਓ ਏਐਸਆਈ ਸਾਹਿਬ ਕਹਿਣ ਲੱਗੇ ਫਿਰ ਸਾਰਾ ਸਾਰਿਆਂ ਨੇ ਕਿਹਾ ਨਹੀਂ ਸਰ ਤੁਸੀਂ ਬੁਲਾਓ ਅਸੀਂ ਸਮਝੌਤਾ ਹੀ ਕਰਾਂਗੇ ਲਾਸਟੇ ਵੀ ਸਮਝੌਤਾ ਹੀ ਕਰਨਾ ਹੈ ਫਿਰ ਸਰ ਇਹ ਸਰ ਇਹ ਇਨਸਾਫ ਦੀ ਲੜਾਈ ਹੈ ਸਰ ਇਹੀ ਚੀਜ਼ ਦੀ ਹੈ ਤੁਸੀਂ ਪਾਰਟੀ ਹਾਈ ਕਮਾਂਡ ਨੂੰ ਸ਼ਿਕਾਇਤ ਕਰੋਗੇ ਜੀ ਕੇਜਰੀਵਾਲ ਸਾਹਿਬ ਸਰ ਉਹ ਤਾਂ ਸਾਰੀ ਉਹ ਪਹੁੰਚ ਜਾਏਗੀ ਤੁਹਾਡੇ ਭਰਾਵਾ ਦੇ ਸਯੋਗ ਨਾਲ ਅੱਜ ਕੱਲ ਸਰ ਪੁਲਿਸ ਤੋਂ ਇਨਸਾਫ ਨਹੀਂ ਮਿਲਦਾ ਤੁਹਾਡੇ ਭਰਾਵਾ ਦੇ ਸਾਥ ਨਾਲ ਇਨਸਾਫ ਮਿਲਦਾ ਠੀਕ ਹੈ ਜੀ ਧੰਨਵਾਦ थाना ਤ੍ਰਿਪੜੀ ਜੀ ਸਰ ਕੀ ਮਾਮਲਾ ਕੀ ਅਪਾਰ ਕਰਨਾ ਕੋਸ਼ਿਸ਼ ਕੀਤਾ ਜਾ ਰਿਹਾ ਕੁਝ ਵਿਗਵਾਉਣ ਬਾਰੇ ਐਕਚੁਅਲੀ ਇਹ ਸ਼ੈਤਾ ਜੰਦਲ ਵੱਲੋਂ ਇੱਕ ਦਰਖਾਸਤ ਮੌਸੂਲ ਹੋਈ ਸੀਗੀ ਜੁਨਾ ਨੇ ਗੁਰਪ੍ਰੀਤ ਸਿੰਘ ਨਾਮ ਦੇ ਵਿਅਕਤੀ ਦਾ ਮੋਬਾਈਲ ਠੀਕ ਕਰਨ ਵਾਸਤੇ ਦਿੱਤਾ ਸੀਗਾ ਮੋਬਾਈਲ ਠੀਕ ਕਰਨ ਤੋਂ ਬਾਅਦ ਮੋਬਾਈਲ ਸਲੋ ਹੋ ਗਿਆ ਜੀ ਤੇ ਜਿਸ ਦੀ ਹਦਾਲ ਏਐਸਆਈ ਕੁਲਦੀਪ ਸਿੰਘ ਕੋਲ ਚੱਲ ਰਹੀ ਹੈ ਮੋਬਾਈਲ ਠੀਕ ਕਰਨ ਵਾਲੇ ਵਿਅਕਤੀ ਗੁਰਪ੍ਰੀਤ ਸਿੰਘ ਨੂੰ ਬੁਲਾਇਆ ਬੁਲਾਇਆ ਗਿਆ ਜੀ ਅਗਰ ਉਸ ਦੇ ਖਿਲਾਫ ਕੋਈ ਵੰਦੀ ਕਾਨੂੰਨੀ ਕਾਰਵਾਈ ਹੋਏਗੀ ਪੁਲਿਸ ਦੇ ਕਰਜੋ ਕਾਰਵਾਈ ਕੀਤੀ ਜਾਵੇਗੀ ਫਿਰ ਵੀ ਇਸ ਤੋਂ ਇਲਾਵਾ ਸ਼ਵੇਤਾ ਜਿੰਦਰ ਜੀ ਉਹਨਾਂ ਕੋਲ ਐਜ਼ ਅ ਕਸਟਮਰ ਗਏ ਸੀਗੇ ਅਗਰ ਉਹਨਾਂ ਨੂੰ ਕੋਈ ਉਸ ਦੇ ਖਿਲਾਫ ਹੋਰ ਵੀ ਸ਼ਿਕਾਇਤ ਹੈ ਤਾਂ ਕਸਮ ਕੰਜ਼ਿਊਮਰ ਕੇ ਕੋਰਟ ਦੇ ਵਿੱਚ ਵੀ ਉਹ ਕੇਸ ਕਰ ਸਕਦੇ ਆ। ਪਰ ਜਿੰਦਰ ਸਿੰਘ ਜੀ ਕਰੀ ਇੱਕ ਮਹੀਨਾ ਹੋ ਚੁੱਕਾ ਇਸ ਪੂਰੇ ਮਾਮਲੇ ਨੂੰ ਕਿੰਨਾ ਚਿਰ ਕਰ ਰਹੇ ਨੂੰ ਕਾਰਨ ਕੀ ਰਿਹਾ। ਦੇਖੋ ਜੀ ਪਹਿਲਾਂ ਤਾਂ ਕਈ ਵਾਰ ਉਹਨਾਂ ਨੂੰ ਬੁਲਾਇਆ ਗਿਆ ਜੀ ਉਹ ਆਏ ਨਹੀਂ ਹੈਗੇ। ਇਹਨਾਂ ਦਾ ਆਪਸ ਵਿੱਚ ਰੈਜਨਾਮਾ ਵੀ ਹੋ ਗਿਆ ਸੀਗਾ। ਹਾਂਜੀ। ਤੇ ਸਰ ਹੋਰ ਕੀ ਮਤਲਬ ਕਾਰੋ ਕੋਟਕ ਕੋਈ ਜ਼ਰੂਰ ਪ੍ਰਿੰਸ ਸਿੰਘ ਦੇ ਉੱਪਰ ਜਾਣਾ ਹੈ ਤਾਂ ਸਲੂਟ ਸਹੀ ਨਹੀਂ ਕੀਤਾ। ਇਸ ਦੀ ਵੀ ਪੜਤਾਲ ਕੀਤੀ ਜਾਵੇ ਜੇ ਆਕਰ ਕੋਈ ਵੀ ਵਿਦੋਸ਼ੀ ਹੈ ਜੀ ਸਾਰਿਆਂ ਦੇ ਕਾਨੂੰਨ ਸਾਹ ਵਾਸਤੇ ਬਰਾਬਰ ਆਏ ਤੇ ਸਾਰਿਆਂ ਦੇ ਬੰਦਗੀ ਕੰਮ ਕਰੀ ਕੀਤੀ ਹੈ ਜੀ ਜੀ ਮੈਂ ਸ਼ਵੇਤਾ ਜਿੰਦਲ ਜ਼ਿਲ੍ਹਾ ਪ੍ਰਧਾਨ ਮੈਲਾਬਿੰਗ ਆਮ ਆਦਮੀ ਪਾਰਟੀ ਤੇ ਮੈਂਬਰ ਪਲੈਨਿੰਗ ਬੋਰਡ ਤੇ ਮੈਂਬਰ ਔਮੇ